ਛੱਡ ਕੇ ਸਾਹਾਂ ਵਰਗੇ ਨੂੰ ਮੈਂ ਸੱਚੀ ਫੁੱਲ ਗੁਲਾਬ ਨਹੀਂ ਵੇਖੇ। ਤੂੰ ਆਖਰੀ ਸੁਪਨਾ ਮੇਰਾ ਸੀ, ਮੈਂ ਤੇਰੇ ਤੋਂ ਬਾਅਦ ਖਾਬ ਨਹੀਂ ਵੇਖੇ। ਦਿਲ ਹੋਰ ਕਿਸੇ ਨਾਲ ਕਰਦਾ ਨਹੀਂ ਤੇਰੇ ਵਾਲਾਂ ਵਾਂਗੂ ਖੁੱਲਣ ਦਾ। ਪਹਿਲਾਂ ਸੁਪਨਾ ਵਿਆਹੁਣ ਦਾ ਸੀ, ਅੱਜ ਸੱਜਣਾ ਨੂੰ ਭੁੱਲਣ ਦਾ। ਸੱਜਣਾ ਜੇ ਉਹ ਨਹੀਂ ਬੋਲਦੇ ਤਾਂ ਤੂੰ ਵੀ ਚੁੱਪ ਰਹਿਣਾ, ਐਵੇਂ ਰੌਲਾ ਪਾ ਕੇ ਕੀ ਲੈਣਾ? ਉਲਝੀਆਂ ਹੋਈਆਂ ਤੰਦਾਂ ਨੂੰ ਤੂੰ ਸੁਲਝਾ ਕੇ ਕੀ ਲੈਣਾ? ਜੇ ਫਰਕ ਉਹਨਾਂ ਨੂੰ ਪੈਂਦਾ ਨਹੀਂ, ਤੂੰ ਦਿਲ ਦਿਖਾ ਕੇ ਕੀ ਲੈਣਾ? ਜੇ ਤੇਰੇ ਵੱਲ ਦੇ ਹੁੰਦੇ ਤਾਂ ਕੁਝ ਸੋਚਦਾ ਵੀ, ਹੁਣ ਸੱਜਣ ਹੀ ਕਿਸੇ ਹੋਰ ਦੇ ਆ, ਤੂੰ ਹੱਕ ਜਤਾ ਕੇ ਕੀ ਲੈਣਾ?
ਤੂੰ ਵੀ ਛੱਡ ਦੇ।
ਪਹਿਲਾਂ ਸ਼ਾਇਰੀ ਸੁਣਾ ਦੇ ਜੀ।
ਸ਼ਾਇਰੀ ਸੁਣਾਓ।
टूटे हुए कांच की तरह बर्बाद हो गए हम, टूटे हुए कांच की तरह बर्बाद हो गए हम, अब गमों के सहारे डूबे हुए महफिल की गैरों में शराब हो गए हम। गैरों की महफिल में शराब हो गए हम। ਬਸ ਜੀ। ਮੈਨੂੰ ਦਰਸ ਅੱਲਾ ਦਾ ਉਸੇ ਵੇਲੇ ਹੋ ਜਾਣਾ, ਜਾ ਕੇ ਜਦ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ, ਜਾ ਕੇ ਜਦ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ। ਸਾਡਾ ਜਨਮ ਜਨਮ ਤੱਕ ਸਾਥ ਨਿਭੂਗਾ ਬੱਕੀਏ ਨੀ, ਜਨਮ ਜਨਮ ਤੱਕ ਸਾਥ ਨਿਭੂਗਾ ਬੱਕੀਏ ਨੀ। ਜੱਟੀ ਮਰ ਜੂਗੀ ਜੇ ਮੈਂ ਨਜ਼ਰੀ ਨਾ ਆਇਆ, ਜੱਟੀ ਮਰ ਜੂਗੀ ਜੇ ਮੈਂ ਨਜ਼ਰੀ ਨਾ ਆਇਆ। ਬੱਕੀਏ ਹਵਾ ਦੇ ਨਾਲ ਕਰਾ ਦੇ ਤੂੰ ਅੱਜ ਗੱਲਾਂ ਨੀ, ਬੱਕੀਏ ਹਵਾ ਦੇ ਨਾਲ ਕਰਾ ਦੇ ਤੂੰ ਅੱਜ ਗੱਲਾਂ ਨੀ। ਬਸ ਜੀ, ਸ਼ਾਰਟ ਜਿਹਾ ਹੀ ਆ।
बदला सा लगता है मिजाज।
ਉਹ ਬਦਲੇ ਤੇ ਆ ਗਿਆ।
बदला बदला सा लगता है मिजाज, क्या बात होगी, शिकायत हमसे है किसी और से मुलाकात होगी। दिल मेरा भी तोड़ कर गई है, तुम्हारा भी एक दिन टूटेगा।
ਸਾਡਾ ਕਾਹਤੇ ਤੋੜਨ
ਐਂਡ ਤੱਕ ਸੁਣੋ, ਐਂਡ ਤੱਕ ਸੁਣੋ, ਐਂਡ ਤੱਕ।
ਤੈਨੂੰ ਛੱਡ ਕੇ ਚਲੀ ਗਈ, ਬਾਕੀ ਦੇ
ਐਂਡ ਤੱਕ ਸੁਣੋ।
ਆ ਦਿਲ ਵਿੱਚ ਦੱਬੇ ਉਹਦੇ ਬਾਰੇ ਪੁੱਛਦੇ, ਉਹਦੇ ਲਾਰੇ ਸੱਚੇ ਸੀ ਜਾਂ ਐਵੇਂ ਵਾਰੇ ਪੁੱਛਦੇ। ਮੈਂ ਤਾਂ ਜ਼ੋਰ ਬਥੇਰਾ ਲਾਇਆ, ਇਹ ਸਮਝੇ ਨਾ ਸਮਝਾਇਆ। ਮੈਂ ਤਾਂ ਜ਼ੋਰ ਬਥੇਰਾ ਲਾਇਆ, ਇਹ ਸਮਝੇ ਨਾ ਸਮਝਾਇਆ। ਕੋਰਾ ਦਿਲ ਦਾ ਸ਼ਫਾ ਕਿਉਂ ਐ, ਕਿਉਂ ਐ ਤੂੰ ਬੇਵਫਾ, ਕਿਉਂ ਐ, ਕਿਉਂ ਐ ਤੂੰ ਬੇਵਫਾ, ਕਿਉਂ ਐ, ਕਿਉਂ ਐ। ਸਾਡੀ ਗਲਤੀ ਐ ਅਸੀਂ ਦਿਲੋਂ ਚਾਹੁਣਾ ਸਿੱਖਿਆ, ਤਾਂ ਹੀ ਕਿਸਮਤ ਸਾਡੀ ਵਿੱਚ ਰੋਣਾ ਲਿਖਿਆ।
ਸਾਡੀ ਗਲਤੀ ਐ ਅਸੀਂ ਦਿਲੋਂ ਚਾਹੁਣਾ ਸਿੱਖਿਆ, ਤਾਂ ਹੀ ਕਿਸਮਤ ਸਾਡੀ ਵਿੱਚ ਰੋਣਾ ਲਿਖਿਆ। ਹੰਝੂ ਅੱਖਾਂ ਵਿੱਚੋਂ ਆਉਂਦੇ ਵਾਂਗ ਸੌਣ ਮਹੀਨੇ ਚੋਂਦੇ, ਹੰਝੂ ਅੱਖਾਂ ਵਿੱਚੋਂ ਆਉਂਦੇ ਵਾਂਗ ਸੌਣ ਮਹੀਨੇ ਚੋਂਦੇ, ਐਵੇਂ ਹੀ ਹੁੰਦਾ ਹਰ ਖਫਾ। ਕਿਉਂ ਐ ਕਿਉਂ ਐ ਤੂੰ ਬੇਵਫਾ, ਕਿਉਂ ਐ ਕਿਉਂ ਐ ਤੂੰ ਬੇਵਫਾ, ਕਿਉਂ ਐ ਕਿਉਂ ਐ।
जय हिंद दोस्तों। वतन की मोहब्बत में खुद को तपाए बैठे हैं, मरेंगे वतन के लिए शर्त मौत से लगाए बैठे हैं। I love India army.
O JIO.
ਖੜੇ ਕਰਕੇ ਦੱਸ ਦਿਓ ਵੀ ਕਿਹੜਾ ਕਿਹੜਾ ਚਾਹੁੰਦਾ ਕਿ ਮੇਰੇ ਹਜ਼ਾਰਾਂ ਵਿੱਚ ਤੇ ਮਿਲੀਅਨ ਵਿੱਚ ਫੋਲੋਵਰ ਹੋਣ।
ਤੇਰੇ?
ਕਿਹੜਾ ਕਿਹੜਾ ਚਾਹੁੰਦਾ?
ਅੱਛਾ, ਤੁਹਾਡੇ ਆਪਣੇ ਸੋਸ਼ਲ ਮੀਡੀਆ
ਕਿਹਨੂੰ ਕਿਹਨੂੰ ਸ਼ੌਂਕ ਆ, ਕਿਹਨੂੰ ਕਿਹਨੂੰ ਸ਼ੌਂਕ ਆ ਵੀਰੇ ਹਜ਼ਾਰਾਂ ਤੇ ਮਿਲੀਅਨ ਵਿੱਚ ਫੋਲੋਵਰ ਰੱਖਣ ਕੀ ਮੈਨੂੰ ਲੋਕੀ ਸਾਰੇ ਜਾਣਨ। ਲੋ ਵੀਰੇ ਮੇਰੀ ਗੱਲ ਸੁਣੋ, ਅੱਜ ਕੱਲ ਸਾਰੇ ਲੋਕੀ ਨਾ ਮਿਲੀਅਨ ਤੇ ਹਜ਼ਾਰਾਂ ਵਿੱਚ ਫੋਲੋਵਰ ਚੱਕਦੇ ਆ। ਜੋ ਜਿਹੜੇ ਗਾਇਕ ਹੁੰਦੇ ਆ, ਚਾਹੇ ਜਿਹੜੇ ਵੀ ਕਮੈਂਟ ਕਰਦੇ ਹੁੰਦੇ ਆ ਵੀ ਮਿਲੀਅਨ ਵਿੱਚ ਮੇਰੇ ਫੋਲੋਵਰ ਹੋਣ, ਮੈਨੂੰ ਦੁਨੀਆ ਜਾਣਨ। ਯਾਰ ਕੀ ਕਰਾਂਗੇ ਇਦਾਂ ਇਹੋ ਜਿਹੇ ਮਿਲੀਅਨ ਫੋਲੋਵਰ ਚੱਕ ਕੇ? ਜਦ ਆਪਣਾ ਵੀਰੇ ਮਰਨਾ ਵਾ, ਕੋਈ ਇਹੋ ਜਿਹਾ ਬੰਦਾ ਆਪਾਂ ਸਟੋਰੀ ਪਾ ਦਾਂਗੇ ਵੀ ਹਾਂ ਭਾਈ ਵੀ ਅਸੀਂ ਮਰਨਾ ਵਾ, ਤੁਸੀਂ ਸਾਡੇ ਨਾਲ ਸਟੈਂਡ ਲੈ ਲਓਗੇ? ਸਮਝੇ? ਜੇ ਕੋਈ ਬੰਦਾ ਮਰ ਜਾਂਦਾ ਫਿਰ ਗਾਣੇ ਕਿੱਦਾਂ ਦੇ ਪਾਉਂਦੇ ਆ? ਤੁਹਾਡੇ ਵਿੱਚੋਂ 4 ਯਾਰ 10 ਜੋ ਦੋਸਤ ਹੀ ਹੋਣਗੇ, ਕਹਿਣਗੇ ਵੀ ਤੂੰ ਹੁਕਮ ਤਾਂ ਕਰਦਾ ਵੇ, ਦਿੰਦੇ ਜਾਨ ਜਰਾ। ਜੋ ਵੀਰੇ ਮੈਂ ਹੁਕਮ ਕਰਦਾ, ਕਿਹੜਾ ਤੁਹਾਡੇ ਚ ਉੱਠ ਕੇ ਜਾਨ ਦੇ ਦੂਗਾ? ਦਊਗਾ ਕੋਈ ਬਾਈ? ਦਊਗਾ ਤੁਹਾਡੇ ਵਿੱਚੋਂ? ਵੀਰੇ ਕੋਈ ਨਹੀਂ ਦਿੰਦਾ, ਸਾਰੇ ਮਤਲਬ ਹੀ ਆ। ਇਸ ਕਰਕੇ ਵੀਰੇ ਫੋਲੋਵਰ ਦਾ ਕੋਈ ਚੱਕਰ ਨਹੀਂ ਪੈਂਦਾ, ਆਪਣੇ ਮਾਪੇ ਆਪਣੇ ਲਈ ਸਭ ਤੋਂ ਵੱਧ ਨੇ।
ਉਹਦਾ ਕਹਿਣ ਦਾ ਇਹ ਮਤਲਬ ਆ ਵੀ ਆਪਣੇ ਪਹਿਲਾਂ ਜੋ ਵੀ ਆ ਨਾ ਸੋਸ਼ਲ ਮੀਡੀਆ ਤੇ ਜੋ ਫੇਕ ਪੀਪਲ ਹੁੰਦੇ ਨੇ ਹਨਾ, ਜੋ ਆਪਾਂ ਇਦਾਂ ਹੀ ਉਹਨਾਂ ਸੋਸ਼ਲ ਮੀਡੀਆ ਤੇ ਅਟੈਚ ਹੋ ਲੈਂਦੇ ਕਿਸੇ ਚੀਜ਼ ਨੂੰ, ਵੀ ਉਹਨਾਂ ਨੇ ਤੁਹਾਡੇ ਨਾਲ ਸਟੈਂਡ ਨਹੀਂ ਲੈਣਾ ਨਾ ਉਹਨਾਂ ਤੁਹਾਡੇ ਨਾਲ ਕੁਝ ਲੈਣਾ।
ਉਹ ਤਾਂ ਵੀਰੇ ਤੁਹਾਡੇ ਸ਼ੌਂਕ ਲਈ, ਤੁਹਾਡੇ ਲਈ ਆਪਣਾ ਮਨੋਰੰਜਨ ਕਰਦੇ ਆ।
ਉਹ ਤੁਹਾਨੂੰ ਸਿਰਫ ਵੀਡੀਓ ਤੇ ਫੋਟੋ ਤੇ ਤੁਹਾਡੇ ਲਾਈਕ ਲਈ ਵਧੀਆ ਨੇ, ਬਟ ਜੇ ਤੁਸੀਂ ਕਹੋ ਅੱਜ ਸਟੋਰੀ ਪਾ ਕੇ ਕਿ ਮੈਨੂੰ 5-5 ਰੁਪਏ ਵੀ ਸੈਂਡ ਕਰ ਦਿਓ, ਕਿਸੇ ਨੇ ਨਹੀਂ ਕਰਨੀ ਹੈਗੀ। ਠੀਕ ਹੈ ਜੀ,
ਲਓ ਵੀਰੇ,
ਚਲੋ ਸੁਣੋ।
ਡਾਇਰੀ ਵਿੱਚ ਸਾਂਭਿਆ ਗੁਲਾਬ ਮੇਰਾ ਸੀ, ਡਾਇਰੀ ਵਿੱਚ ਸਾਂਭਿਆ ਗੁਲਾਬ ਮੇਰਾ ਸੀ, ਸਾਂਭ ਕੇ ਮੈਂ ਰੱਖਿਆ ਰੁਮਾਲ ਤੇਰਾ ਸੀ। ਜੋ ਸੱਚ ਨਹੀਂ ਹੋਣਾ ਉਹਨੂੰ ਸੱਚ ਮੰਨ ਬੈਠੀ ਸੀ, ਤੇਰੇ ਝੂਠੇ ਲਾਰਿਆਂ ਨਾਲ ਬੁਰਾ ਹਾਲ ਮੇਰਾ ਸੀ। ਲਾਵਾਂ ਵਾਲਾ ਮਨ ਵਿੱਚ ਖਿਆਲ ਜੋ ਮੇਰੇ ਸੀ, ਧੋਖਿਆਂ ਦਾ ਕੋਈ ਹਾਲ ਨਾ ਰਿਹਾ, ਸੱਚੀ ਰੂਹ ਵਰਗਾ ਪਿਆਰ ਨਾ ਰਿਹਾ। ਇੱਕ ਤੋਂ ਚਾਰ ਚਾਰ ਲੋਕੀ ਸਾਂਭ ਬੈਠੇ ਨੇ, ਟੁੱਟਿਆ ਸੀ ਦਿਲ ਮੇਰਾ ਤਾਂ ਕਿਹਾ ਸੀ, ਧੋਖਾ ਮਿਲਿਆ ਸੀ ਸਾਨੂੰ ਕੋਈ ਸੋਹਣੀ ਜਿਹੀ ਕੁੜੀ ਤੋਂ ਤਾਂ ਅਸੀਂ ਤਾਂ ਕਿਹਾ ਸੀ।
ਇਸ ਮਸਲੇ ਦਾ ਕੋਈ ਹੱਲ ਤੇ ਨਹੀਂ, ਇਸ ਮਸਲੇ ਦਾ ਕੋਈ ਹੱਲ ਤੇ ਨਹੀਂ, ਤੇਰੀ ਮੇਰੀ ਹੁਣ ਕੋਈ ਗੱਲ ਤੇ ਨਹੀਂ। ਕੀ ਹਾਲ ਨੇ ਮੇਰੀ ਜ਼ਿੰਦਗੀ ਦੇ, ਤੈਨੂੰ ਇਸ ਬਾਰੇ ਕੁਝ ਪਤਾ ਤੇ ਨਹੀਂ। ਕਿੰਜ ਦੂਰ ਕਰਾਂ ਤੇਰੀਆਂ ਉਹ ਯਾਦਾਂ ਨੂੰ, ਤੇ ਤੂੰ ਮੇਰੀ ਯਾਦਾਂ ਦੇ ਵਿੱਚ ਕੋਈ ਮਸਲਾ ਤੇ ਹੱਲ ਤੇ ਨਹੀਂ। ਟੁੱਟ ਗਿਆ ਇਹ ਲਿਖਦਾ ਲਿਖਦਾ ਸੋਢੀ ਆਲ ਦਾ ਮੁੰਡਾ, ਜੇ ਤੈਨੂੰ ਮੇਰੇ ਬਾਰੇ ਕੁਝ ਪਤਾ ਤਾਂ ਸੱਚੀ ਦੱਸਾਂ ਕੋਈ ਹੱਲ ਮਸਲਾ ਹੱਲ ਤੇ ਨਹੀਂ।
Good good.
ਸੁਣਿਆ ਏ ਉਹ ਫੁੱਲ ਗੁਲਾਬ ਦੇ ਨੇ, ਕੁਝ ਕੱਚੇ ਨੇ ਤੇ ਕੁਝ ਆਮ ਜਿਹੇ ਨੇ। ਇਸ਼ਕ ਦੇ ਰਾਹਾਂ ਵਿੱਚ ਕਿੰਜ ਕਰਾਂ ਤਾਰੀਫ ਤੇਰੀ ਇਨ ਫੁੱਲਾਂ ਦੀ, ਹੁਣ ਜੇ ਜੋ ਹੁਣ ਕਿਸੇ ਹੋਰ ਦੀ ਡਾਇਰੀ ਦੇ ਮੁਹਤਾਜ ਜੇ ਨੇ।
ਚਲੋ ਵਧੀਆ। ਚਾਰ ਦੀ ਸਾੜੀਆਂ
ਇੱਕ ਰਹਿ ਗਈ। ਹਵਾ ਆਖੇ ਮੁਹੱਬਤ ਹੈ ਮੈਨੂੰ ਤੇਰੇ ਨਾਲ, ਹਵਾ ਆਖੇ ਮੁਹੱਬਤ ਹੈ ਮੈਨੂੰ ਤੇਰੇ ਨਾਲ, ਮੈਂ ਆਖਿਆ ਏ ਮੇਰਾ ਦਿਲ ਜੁੜਿਆ ਏ ਕਿਸੇ ਹੋਰ ਨਾਲ। ਹਵਾ ਆਖੇ ਉਹ ਕੌਣ ਹੈ ਜੋ ਮੇਰੇ ਤੋਂ ਇੰਨੀ ਚੰਗੀ ਹੈ, ਮੈਂ ਆਖਿਆ ਉਹ ਹੋਰ ਕੋਈ ਨਹੀਂ, ਮੇਰੀ ਪਹਿਲੀ ਤੇ ਸੱਚੀ ਰੂਹ ਦੀ ਮੁਹੱਬਤ ਹੈ, ਜੋ ਮੇਰੇ ਨਾਲ ਦਿਲ ਦੀਆਂ ਗੱਲਾਂ ਕਰਕੇ ਮੇਰੇ ਮੁਹੱਬਤ ਦੇ ਰਸ ਵਿੱਚ ਰੰਗੀ ਹੈ। ਬਸ ਫਰਕ ਸਿਰਫ ਇੰਨਾ ਹੈ, ਤੂੰ ਆਪਣਾ ਜ਼ੋਰ ਦਿਖਾ ਕੇ ਚਲੀ ਜਾਨੀ ਹੈ ਤੇ ਉਹ ਮੇਰੇ ਨਾਲ ਹਰ ਦੁੱਖ ਸੁੱਖ ਹਰ ਪਲ ਨਾਲ ਰਹਿੰਦੀ ਹੈ। ਗੁੱਸਾ ਨਾ ਕਰੀ ਹੈਰੀ ਸੋਢੀ ਆਲ ਦੀਆਂ ਗੱਲਾਂ ਦਾ, ਜਿੰਨਾ ਤੂੰ ਮੈਨੂੰ ਚਾਹੁੰਦੀ ਹੈ ਉਹ ਦੁੱਗਣਾ ਵੱਧ ਮੈਨੂੰ ਚਾਹੁੰਦੀ ਹੈ।
ਇੱਕ ਨਾ ਜੀ ਪੰਜਾਬੀ ਜਾਣੀ ਕਿ ਪੰਜਾਬੀ ਉਹ ਕਥਾ ਵਧੀਆ ਲੱਗੂਗੀ ਤੁਹਾਨੂੰ, ਸੁਣ ਕੇ ਦੇਖਿਓ ਬਾਅਦ ਚੋਂ ਅਕਲ ਵਾਲੀ ਵੀ ਗੱਲ ਆ ਉਹਦੇ 'ਚ। ਇੱਕ ਮੁੰਡਾ ਹੁੰਦਾ ਵੀ ਉਹਦੇ ਨਾ ਘਰ ਦੇ, ਉਹ ਕੰਮ ਕੁੰਮ ਨਹੀਂ ਕਰਦਾ ਹੁੰਦਾ, ਅਤੇ ਉਹਦੇ ਘਰ ਦੇ ਉਹਨੂੰ, ਉਹਦਾ ਬਾਪੂ ਵੀ ਚੱਲ ਕੰਮ ਕਾਰ ਕਰਦਾ, ਮਾਤਾ ਵੀ ਉਹਦੀ ਚਲੋ ਹੈ ਨਾ ਦਿਹਾੜੀ ਕਰਦੀ ਆ, ਅਤੇ ਉਹਨੂੰ ਉਹਦੇ ਯਾਰ ਦੋਸਤ ਕੰਮ ਕਾਰ 'ਤੇ ਲੱਗੇ ਹੁੰਦੇ ਨੇ, ਉਹ ਵੀ ਉਹਨੂੰ ਤਾਨੇ ਤੂਨੇ ਮਾਰਨ ਲੱਗ ਜਾਂਦੇ ਨੇ ਵੀ ਤੂੰ ਵਿਹਲਾ ਰਹਿਣਾ ਯਾਰ, ਵੀ ਤੂੰ ਵਿਹਲੜ ਆ ਹੈ ਨਾ, ਹੋਰ ਵੀ ਪਿੰਡ ਵਾਲੇ ਕਈ ਉਹਨੂੰ ਕਹਿ ਦਿੰਦੇ ਨੇ। ਅਤੇ ਉਹ ਇੱਕ ਦਿਨ ਇੰਨਾ ਕੁ ਜ਼ਿਆਦਾ ਅੱਕ ਜਾਂਦਾ, ਉਹ ਤੁਰਿਆ ਤੁਰਿਆ ਪਤੰਦਰ ਜੰਗਲਾਂ ਕੰਨੀ ਲੰਘ ਜਾਂਦਾ, ਅਤੇ ਜੰਗਲਾਂ ਕੰਨੀ ਲੰਘਿਆ ਉੱਥੇ ਉਹਨੂੰ ਇੱਕ ਹੋਰ ਜਾਈ ਜਾਂਦਾ ਗਾਹਾਂ, ਉਹਨੂੰ ਸਾਧ ਦਿਖਦਾ ਇੱਕ, ਅਤੇ ਉਹ ਸਾਧ ਕੋਲ ਜਾ ਕੇ ਖੜ੍ਹਦਾ ਅਤੇ ਉਹਨੂੰ ਜਾਣੀ ਕਿ ਡਿਸਟਰਬ ਕਰਦਾ ਉਹਦੀ ਭਗਤੀ ਤੋਂ ਵੀ ਮੈਨੂੰ ਕੋਈ ਗੁਰ ਜਾਂ ਕੋਈ ਹੈ ਨਾ ਕੰਮ ਕਾਰ 'ਤੇ ਹੀ ਰੱਖੋ ਮੈਨੂੰ। ਅਤੇ ਉਹ ਕਹਿੰਦਾ ਵੀ ਸਾਧ ਚਲੋ ਜਦ ਡਿਸਟਰਬ ਹੋ ਕੇ ਉੱਠ ਗਿਆ, ਉਹ ਕਹਿੰਦਾ ਵੀ ਤੂੰ ਮੇਰੇ ਨਾਲ ਹੀ ਰਹਿ ਲੈ ਹੈ ਨਾ, ਵੀ ਤੂੰ ਮੇਰਾ ਚੇਲਾ ਬਣ ਜਾ, ਵੀ ਤੈਨੂੰ ਮੈਂ ਗੁਣ ਔਗਣ ਜੋ ਵੀ ਆ ਵੀ ਤੈਨੂੰ ਮੈਂ ਦੇ ਦੂੰਗਾ। ਉਹ ਕਹਿੰਦਾ ਨਹੀਂ ਮੇਰੇ ਤੋਂ ਇਹ ਵੀ ਕੰਮ ਨਹੀਂ ਹੋਣਾ ਹੈਗਾ, ਕਹਿੰਦਾ ਮੈਂ ਇੰਨਾ ਥੱਲੇ ਨਹੀਂ ਲੱਗਣਾ ਹੈਗਾ ਵੀ ਤੇਰੇ ਨਾਲ ਰਹਾਂ ਜਾਂ ਚੇਲਾ ਬਣਾ ਤੇਰਾ। ਉਹ ਨਾ ਉਹਨੂੰ ਫਿਰ ਚਾਰ ਮੋਮਬੱਤੀਆਂ ਦੇ ਦਿੰਦਾ ਜੀ, ਅਤੇ ਚਾਰ ਮੋਮਬੱਤੀਆਂ ਜਦ ਉਹਨੂੰ ਦਿੰਦਾ, ਕਹਿੰਦਾ ਵੀ ਇਹ ਚਾਰ ਤੈਨੂੰ ਮੈਂ ਮੋਮਬੱਤੀਆਂ ਦਿੰਦਾ, ਇੱਕ ਇੱਕ ਨੂੰ ਤਾਂ ਇਕੱਲੀ ਇਕੱਲੀ ਦਿਸ਼ਾ 'ਚ ਜਾ ਕੇ ਉਹ ਕਰਨਾ ਹੈ ਨਾ, ਪੂਰਬ, ਪੱਛਮ, ਦੱਖਣ, ਜੋ ਵੀ ਆ, ਮੈਨੂੰ ਚੱਲ ਦਿਸ਼ਾ ਦਾ ਨਹੀਂ ਪਤਾ, ਤੈਨੂੰ ਪਤਾ ਵੀ ਉਹਨਾਂ ਉਹਨਾਂ 'ਚ ਉਹ ਕਰਨਾ, ਠੀਕ ਆ, ਵੀ ਜਲਾ ਕੇ ਲੈ ਜਾਣੀ ਆ ਤਾਂ ਚੁਰਸਤੇ ਤੋਂ, ਵੀ ਜਿੱਥੇ ਕੁ ਜਾ ਕੇ ਬੁਝੂਗੀ ਵੀ ਉੱਥੇ ਕੁ ਜਾ ਕੇ ਟੋਆ ਪੱਟ ਲਈ। ਅਤੇ ਜੀ ਉਹ ਚਲੋ ਪਹਿਲੀ ਦਿਸ਼ਾ 'ਚ ਜਾਂਦਾ ਅਤੇ ਮੋਮਬੱਤੀ ਜਲਾ ਕੇ ਜਾਈ ਜਾਂਦਾ ਜਾਈ ਜਾਂਦਾ, ਜਿੱਥੇ ਕਿ ਜਾ ਕੇ ਮੋਮਬੱਤੀ ਬੁਝ ਜਾਂਦੀ ਹੈ ਜੀ, ਉੱਥੇ ਕੁ ਜਾ ਕੇ ਉਹ ਟੋਆ ਪੱਟ ਲੈਂਦਾ ਅਤੇ ਟੋਆ ਪੱਟ ਕੇ ਉੱਥੋਂ ਉਹਨੂੰ ਖਾਣ ਪੀਣ ਨੂੰ ਮਿਲ ਜਾਂਦਾ ਸਮਾਨ, ਹੋਰ ਫਲ ਫਰੂਟ ਵਧੀਆ, ਜਾਣੀ ਕਿ ਵਧੀਆ ਤਾਕਤ ਵਾਲੀਆਂ ਚੀਜ਼ਾਂ ਮਿਲਦੀਆਂ ਨੇ। ਉਹ ਖਾ ਕੇ ਫਿਰ ਉਹ ਕਹਿੰਦਾ ਵੀ ਚੱਲ ਦੂਜੀ ਵੀ ਮੋਮਬੱਤੀ ਅੱਜ ਹੀ ਜਲਾ ਲੈਂਦੇ ਹਾਂ, ਕਿਧਰੇ ਨਹੀਂ ਹੁੰਦਾ। ਉਹ ਦੂਜੀ ਮੋਮਬੱਤੀ ਜਲਾ ਕੇ ਦੂਜੀ ਦਿਸ਼ਾ 'ਚ ਨੂੰ ਤੁਰ ਪੈਂਦਾ ਜੀ। ਦੂਜੀ ਦਿਸ਼ਾ 'ਚ ਜਦ ਤੁਰਦਾ, ਉਹ ਜਾਈ ਜਾਂਦਾ ਜਾਈ ਜਾਂਦਾ, ਉਹ ਜਿੱਥੇ ਕੁ ਜਾ ਕੇ ਬੁਝਦੀ ਉੱਥੇ ਕੁ ਉਹ ਫੇਰ ਪੱਟ ਲੈਂਦਾ ਪਤੰਦਰ। ਜਾਂ ਪੱਟਦਾ, ਹਾਂ ਸਹੀ ਆ, ਪੱਟਦਾ ਬਈ, ਉਹ ਮਿਹਨਤੀ ਆ ਮੁੰਡਾ।
ਹਾਂ ਹਾਂ,
ਅਤੇ ਉਹ ਨਹੀਂ ਹੁਣ ਮਿਹਨਤੀ ਹੋ ਗਿਆ ਨਾ ਬਈ, ਮੋਮਬੱਤੀਆਂ ਆ ਗਈਆਂ ਅਗਲੇ ਦੇ ਹੱਥ 'ਚ ਚਾਰ।
ਲਾਲਚ ਲਾਲਚ।
ਅਤੇ ਉਹ ਜਾ ਕੇ ਜਿੱਥੇ ਕੁ ਬੁਝਦੀ ਆ ਦੂਜੀ ਮੋਮਬੱਤੀ, ਉੱਥੋਂ ਕੁ ਪੱਟਦਾ, ਉੱਥੋਂ ਵੀ ਉਹਨੂੰ ਸੋਨਾ ਲੱਭਿਆ ਵਾ। ਉਹ ਕਹਿੰਦਾ ਵਾਹ ਜੀ ਵਾਹ, ਕਿਆ ਬਾਤਾਂ ਨੇ।
ਚੱਲ ਅੱਗੇ ਅੱਗੇ।
ਉਹ ਬਾਈ ਉਹਨੂੰ ਠੀਕ ਆ ਸੋਨਾ ਲੱਭਦਾ ਅਤੇ ਉਹ ਸੋਨਾ ਆਪਦੀ ਜੇਬ 'ਚ ਪਾ ਕੇ ਕਹਿੰਦਾ ਵੀ ਚੱਲ ਕੀ ਪਤਾ ਦੂਜੇ ਜਿਹੜੀ ਤੀਜੀ ਮੋਮਬੱਤੀ ਹੋਊਗੀ ਉੱਧਰ ਵੀ ਉਹ ਲੱਭ ਜਾਵੇ।
ਹਾਂ।
ਅਤੇ ਉਹ ਤੀਜੀ ਮੋਮਬੱਤੀ ਨੂੰ ਵੀ ਇੱਕਣ ਲੈ ਕੇ ਜਾਂਦਾ ਤੀਜੀ ਦਿਸ਼ਾ 'ਚ। ਜਦੋਂ ਤੀਜੀ ਦਿਸ਼ਾ 'ਚ ਲੈ ਕੇ ਜਾਂਦਾ, ਜਿੱਥੇ ਕੁ ਜਾ ਕੇ ਬੁਝਦੀ ਆ ਮੋਮਬੱਤੀ, ਉੱਥੇ ਕੁ ਜਾ ਕੇ ਬਈ ਉਹ ਪੱਟਦਾ, ਉੱਥੇ ਕੁ ਉਹਨੂੰ ਕੁਛ ਨਹੀਂ ਮਿਲਦਾ ਹੈਗਾ। ਉਹ ਸਾਧ ਕੋਲੇ ਜਾਂਦਾ, ਕਹਿੰਦਾ ਜੀ ਮੈਨੂੰ ਦੋ ਮੋਮਬੱਤੀਆਂ 'ਚ ਮਿਲਿਆ, ਵੀ ਤੀਜੀ 'ਚ ਕੁਛ ਨਹੀਂ ਮਿਲਿਆ ਹੈਗਾ, ਵੀ ਚੌਥੀ ਵਾਲੇ ਮੈਂ ਬਾਲਣੀ ਆ। ਉਹ ਕਹਿੰਦਾ ਵੀ ਤੈਨੂੰ ਦੋ 'ਚ ਮਿਲ ਗਿਆ, ਕਹਿੰਦਾ ਵੀ ਤੂੰ ਬਹੁਤ ਆ, ਵੀ ਤੂੰ ਤੀਜੀ ਚੌਥੀ ਬਾਲ ਕੇ ਕੀ ਕਰਨੀ ਆ? ਕਹਿੰਦਾ ਜੀ ਨਹੀਂ, ਵੀ ਇਹ ਤਾਂ ਗਲਤ ਗੱਲ ਆ। ਕਹਿੰਦਾ ਨਹੀਂ ਨਹੀਂ, ਵੀ ਤੈਂ ਵੀ ਲਾਲਚ ਗਲਤ ਗੱਲ ਆ, ਵੀ ਬੁਰੀ ਬਲਾ ਲਾਲਚ। ਉਹ ਹੀ ਮੰਨਦਾ ਨਹੀਂ ਹੈਗਾ ਵੀ ਚੱਲ ਤੀਜੀ ਤੇ ਮੈਨੂੰ ਕੁਛ ਮਿਲਿਆ ਨਹੀਂ ਹੈਗਾ, ਪਤੰਦਰ ਚੌਥੀ ਬਾਲ ਲੈਂਦਾ। ਚੌਥੀ ਦਿਸ਼ਾ 'ਚ ਨੂੰ ਲੰਘ ਜਾਂਦਾ। ਜਦ ਚੌਥੀ ਦਿਸ਼ਾ 'ਚ ਨੂੰ ਲੰਘਦਾ ਉਹ ਬਾਲ ਕੇ, ਜਿੱਥੇ ਕੁ ਖਤਮ ਹੁੰਦੀ ਆ ਉਹ ਮੋਮਬੱਤੀ, ਮਤਲਬ ਬੁਝਦੀ ਆ, ਉੱਥੇ ਕੁ ਨਾ ਟੋਆ ਪੱਟਣ ਲੱਗ ਜਾਂਦਾ। ਉੱਥੇ ਉਹਨੂੰ ਪੌੜੀਆਂ ਦਿਖਣ ਲੱਗ ਜਾਂਦੀਆਂ ਨੇ ਥੱਲੇ। ਉਹ ਕਹਿੰਦਾ ਲੈ ਵੀ ਇੱਥੇ ਤਾਂ ਮੈਨੂੰ ਲੱਗਦਾ ਅੱਜ ਹੀਰੇ ਲੱਭਣਗੇ ਸਮੁੰਦਰ 'ਚੋਂ, ਵੀ ਥੱਲੇ ਨੂੰ ਪੌੜੀਆਂ ਜਾਂਦੀਆਂ ਨੇ। ਅਤੇ ਉਹ ਥੱਲੇ ਨੂੰ ਲੰਘ ਜਾਂਦਾ ਜੀ, ਪੌੜੀਆਂ ਉੱਤਰ ਜਾਂਦਾ। ਇੱਕ ਉਹ ਦੇਖਦਾ ਵੀ ਸਾਹਮਣੇ ਇੱਕ ਛੋਟਾ ਜਿਹਾ ਕੋਠਾ ਬਣਿਆ ਹੋਇਆ ਅਤੇ ਪੌੜੀਆਂ ਉੱਤਰ ਕੇ ਅਤੇ ਉਹਦੇ ਬੰਦਾ ਬੈਠਾ ਇੱਕ, ਵੀ ਉਹ ਚੱਕੀ ਪੀਸੀ ਜਾਂਦਾ, ਬਜ਼ੁਰਗ ਆ, ਖਾਸੀ ਲੰਬੀ ਲੰਬੀ ਦਾੜ੍ਹੀ ਆ, ਨਹੁੰ ਵੀ ਬੜੇ ਬੜੇ ਨੇ ਹੈ ਨਾ, ਅਤੇ ਮਤਲਬ ਜਿਹੜਾ ਕਈ ਦਿਨਾਂ ਤੋਂ ਨਹਾਤਾ ਵੀ ਨਹੀਂ, ਅਘੋਰੀ ਵੀ ਕਹਿ ਦਿੰਦੇ ਆਪਾਂ ਉਹਨੂੰ। ਉਹ ਪੀਸੀ ਜਾਂਦਾ ਚੱਕੀ ਹੈ ਨਾ। ਅਤੇ ਉਹ ਕਹਿ ਦਿੰਦਾ ਉਰੇ ਆ ਜਵਾਨਾ। ਉਹ ਵਗ ਜਾਂਦਾ ਉਹਦੇ ਕੋਲ, ਕਹਿੰਦਾ ਬਾਬਾ ਯਾਰ ਇੱਥੇ ਹੀਰੇ ਹੂਰੇ ਨਹੀਂ ਹੈਗੇ? ਉਹ ਪੁੱਛਦਾ ਉਹਨੂੰ, ਕਹਿੰਦਾ ਐਂ ਕਰ, ਕਹਿੰਦਾ ਤੂੰ ਚੱਕੀ ਦਾ ਉਹ ਫੜ, ਹੱਥੀ ਫੜ, ਕਹਿੰਦਾ ਚੱਕੀ ਦੀ, ਕਹਿੰਦਾ ਮੈਂ ਤੈਨੂੰ ਬੋਰੀ ਲਿਆ ਕੇ ਦਿੰਦਾ। ਉਹ ਕਹਿੰਦਾ ਲੈ ਵੀ, ਕਹਿੰਦਾ ਅੱਜ ਤਾਂ ਹੀਰਿਆਂ ਦੀ ਬੋਰੀ ਆਊਗੀ। ਅਤੇ ਉਹ ਚੱਕੀ ਜਦ ਪੀਸੀ ਜਾਂਦਾ ਪੀਸੀ ਜਾਂਦਾ, ਅਤੇ ਉਹ ਪੌੜੀਆਂ ਚੜ੍ਹਨ ਲੱਗ ਜਾਂਦਾ ਸਾਧ, ਉਹ ਜਿਹੜਾ ਬੰਦਾ ਬੈਠਾ ਸੀਗਾ ਸੌਰੀ, ਉਹ 'ਚ। ਕਹਿੰਦਾ ਹਾਂਜੀ ਬਾਬਾ ਜੀ, ਆਪਾਂ ਕਿੱਧਰ ਨੂੰ ਚੱਲੇ, ਵੀ ਤੁਸੀਂ ਤਾਂ ਮੈਨੂੰ ਹੀਰੇ ਲਿਆ ਕੇ ਦੇਣੇ ਸੀ। ਕਹਿੰਦਾ ਪੁੱਤ ਕਿਹੜੇ ਹੀਰੇ, ਮੈਂ ਵੀ ਤੇਰੇ ਵਾਂਗ ਇੱਕਣੇ ਆਇਆ ਸੀਗਾ। ਕਹਿੰਦਾ ਹੁਣ ਤੂੰ ਚੱਕੀ ਤੋਂ ਛਡਾ ਕੇ ਦਿਖਾ ਹੱਥ। ਉਹਦਾ ਹੱਥ ਛੱਡਣ ਲੱਗਦਾ, ਗਿਰਨ ਲੱਗ ਜਾਂਦੀ ਆ ਉਹ ਟੁਕੜੀਆਂ ਜਿਹੀਆਂ ਉੱਤੋਂ ਗਿਰਨ ਲੱਗ ਜਾਂਦੀਆਂ ਨੇ ਛੱਤ ਜੀ, ਅਤੇ ਉਹ ਛੱਡ ਨਹੀਂ ਸਕਦਾ ਹੁੰਦਾ ਫਿਰ ਵੀ ਮੈਂ ਇੱਥੇ ਹੀ ਮਰ ਜੂੰਗਾ। ਅਤੇ ਉਹ ਕਹਿੰਦਾ ਫਿਰ ਹੁਣ ਇਹਦਾ ਉਪਾਅ? ਕਹਿੰਦਾ ਮੈਂ ਵੀ ਤੇਰੇ ਵਾਂਗ ਇੱਕਣੇ ਲਾਲਚ 'ਚ ਆਇਆ ਸੀਗਾ, ਵੀ ਹੁਣ ਮੈਂ ਫਸ ਗਿਆ। ਕਹਿੰਦਾ ਸੋਨੇ, ਕਹਿੰਦਾ ਜੇ ਮੈਨੂੰ ਸੋਨੇ ਚਾਂਦੀ ਨਾਲ ਸਰ ਜਾਂਦਾ, ਕਹਿੰਦਾ ਮੁੜ ਗਿਆ, ਮੁੜ ਜਾਣਾ ਸੀਗਾ। ਕਹਿੰਦਾ ਪਰ ਹੁਣ ਤੂੰ ਵੀ ਮੇਰੇ ਵਾਂਗ ਫਸ ਗਿਆ। ਕਹਿੰਦਾ ਜਿੰਨਾ ਟਾਈਮ ਕੋਈ ਮੇਰੇ ਵਰਗਾ ਆਉਂਦਾ ਨਹੀਂ ਹੈਗਾ, ਉਨਾ ਟਾਈਮ ਤੂੰ ਛੱਡ ਨਹੀਂ ਸਕਦਾ ਹੈਗਾ ਉਹਨੂੰ। ਇਹ ਕਹਾਣੀ ਦਾ ਮੋਟਿਵ ਆ ਵੀ ਲਾਲਚ ਬੁਰੀ ਬਲਾ, ਵੀ ਜਿੰਨਾ ਕੁ ਰੱਬ ਨੇ ਦਿੱਤਾ ਜਾਂ ਜਿੰਨਾ ਕੁ ਉਹ ਕਰਿਆ, ਉਨੇ ਕੁ 'ਚ ਆਪਦਾ ਖੁਸ਼ ਰਹੋ।
ਕੋਈ ਨਾ ਕੋਈ ਚੱਕਰ ਨਹੀਂ ਆ, ਇੱਥੇ ਆਪਾਂ ਤੁਹਾਡਾ ਕੌਨਫੀਡੈਂਸ ਹੀ ਬਿਲਡ ਕਰ ਰਹੇ ਹਾਂ।
ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਠੀਕ ਆ ਬਈ। ਜੇ ਬਈ ਘੈਂਟ ਲੱਗਿਆ ਤਾਂ ਵੀ ਦੱਸ ਦਿਓ, ਜੇ ਉੱਦਾਂ ਲੱਗਿਆ ਤਾਂ ਵੀ ਦੱਸ ਦਿਓ। ਠੀਕ ਆ,
ਚੱਲ।
ਠੀਕ ਆ, ਠੀਕ। ਕਹਿਣ ਤੇ ਸੁਣਾਉਣ 'ਚ ਬੜਾ ਫਰਕ ਹੁੰਦਾ ਸੱਜਣਾ, ਬੋਲਣ ਤੇ ਕਰਨ 'ਚ ਵੀ ਬੜਾ ਫਰਕ ਹੁੰਦਾ ਸੱਜਣਾ, ਮਜ਼ਾਕ ਕਰਨ ਤੇ ਉਡਾਉਣ 'ਚ ਵੀ ਫਰਕ ਹੁੰਦਾ ਸੱਜਣਾ। ਗੱਲ ਮਿਹਨਤ ਤੇ ਥੋੜ੍ਹੇ ਸਬਰ ਦੀ ਹੁੰਦੀ ਆ ਸੱਜਣਾ, ਉਂਝ ਹੀਰੇ ਤੇ ਕੋਲੇ ਦੋਹਾਂ 'ਚ ਹੀ ਜਰਕ ਹੁੰਦਾ ਸੱਜਣਾ। ਇੱਕ ਤਾਪ ਝੱਲ ਕੇ ਆਪਣੀ ਕੀਮਤ ਪਾ ਜਾਂਦਾ ਤੇ ਦੂਜਾ ਜੋ ਹੁੰਦਾ ਉਹ ਆਪਣਾ ਵਜੂਦ ਵੀ ਗਵਾ ਜਾਂਦਾ। ਅਸਲੀਅਤ ਤੇ ਗੱਲਾਂ 'ਚ ਵੀ ਫਰਕ ਹੁੰਦਾ ਸੱਜਣਾ। ਜਿਹੜੇ ਆਂਹਦੇ ਮਾਇਆ ਗੁਜਰਾਨ ਤੇ ਕੁਝ ਕੁਝ ਨਹੀਂ ਸੱਜਣਾ, ਉਹਨਾਂ ਕਿਹੜਾ ਬਿਨਾਂ ਇਸ ਦੇ ਰੱਜਣਾ। ਕੁਝ ਕਰਨਾ ਜਾਂ ਫਿਰ ਜਰਨਾ ਬੜਾ ਔਖਾ ਹੁੰਦਾ ਸੱਜਣਾ। ਲੱਖ ਲੇਖ ਲਿਖਣੇ ਆ ਆਪਣੇ ਹੱਥੀਂ, ਕਿਹਨੇ ਤੈਨੂੰ ਪੜ੍ਹਨਾ ਸੱਜਣਾ, ਕਿਹਨੇ ਤੈਨੂੰ ਪੜ੍ਹਨਾ ਸੱਜਣਾ। ਠੀਕ ਹੈ ਜੀ।
ਕੋਈ ਨਾ।
ਬਈ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਪਿਓ ਪਿਓ ਹੀ ਹੁੰਦਾ ਵਾ, ਹੈ ਨਾ। ਆਪਾਂ ਤਾਂ ਮਜ਼ਾਕ 'ਚ ਕਹਿ ਦਿੰਦੇ ਹਾਂ, ਹੈ ਨਾ, ਪਰ ਪਿਓ ਪਿਓ ਹੀ ਹੁੰਦਾ ਵਾ। ਮਤਲਬ ਕਈ ਵਾਰੀ ਸਿਚੁਏਸ਼ਨ ਉਹੋ ਜਿਹੀ ਆਉਂਦੀ ਆ, ਉਦੋਂ ਪਤਾ ਲੱਗਦਾ ਵਾ। ਆਪਾਂ ਉੱਦਾਂ ਕਹਿ ਦਿੰਦੇ, ਉਹ ਚੱਕਰ ਨਹੀਂ ਹੈਗਾ। ਇਹ ਕੀ ਆ ਬਾਪੂ ਮੈਨੂੰ ਸਮਝ ਨਾ ਆਇਆ ਜੀ, ਆਪਣੇ ਬਾਰੇ ਨਾ ਸੋਚਿਆ ਕਦੇ ਵੀ ਮੇਰੇ ਵਧੀਆ ਪਾਇਆ ਜੀ। ਮੇਰੀ ਖਾਤਰ ਉਹਨੇ ਆਪਣੀ ਸੁਰਗ ਦੀ ਜ਼ਿੰਦਗੀ ਵਿੱਚੋਂ ਕਾਹਤੋਂ ਨਰਕ ਪਾਇਆ ਜੀ। ਖੁਦ ਨੂੰ ਮੈਂ ਜਾਪਾਂ ਲੱਕੀ, ਜੋ ਰੱਬ ਆਪ ਜੀਵਨ ਵਿੱਚ ਖੁਦ ਚੱਲ ਕੇ ਆਇਆ ਜੀ। ਉਹ ਦੱਸ ਦੇ ਦਾਤਾ ਬਾਪੂ ਮੇਰੇ ਵਿੱਚ ਕਿਹੜਾ ਲਹਿਦਾ ਤੱਤ ਤੂੰ ਪਾਇਆ ਜੀ। ਕਦੇ ਤਾਂ ਮੈਨੂੰ ਸ਼ਹਿਦੋਂ ਮਿੱਠਾ ਤੇ ਕਦੇ ਕੌੜ ਤੂੰਬੇ ਦਾ ਸਵਾਦ ਚਖਾਇਆ ਜੀ। ਉਹ ਬੱਲੇ ਉਹ ਤੇਰੇ ਦਾਤਿਆ, ਇਹ ਬਾਪੂ ਕੀ ਚੀਜ਼ ਬਣਾਇਆ ਜੀ, ਇਹ ਬਾਪੂ ਕੀ ਚੀਜ਼ ਬਣਾਇਆ ਜੀ।
ਓ ਜੀਓ।